ਕਿੰਨੇ ਚਾਅ ਨਾਲ ਇਹਨਾਂ ਨੇ ਮੈਨੂੰ ਚੂੜੀਆਂ ਲਿਆ ਕੇ ਦਿੱਤੀਆਂ ਸੀ ਨਾ। ਬਸ ਇੱਕੋ ਵਾਰ ਪਾ ਕੇ ਇਹਨਾਂ ਦੇ ਨਾਲ ਗਈ ਹਾਂ, ਉਸ ਤੋਂ ਬਾਅਦ ਇਦਾਂ ਹੀ ਪਈਆਂ ਰਹੀਆਂ, ਪਾਉਣੀਆਂ ਨਸੀਬ ਹੀ ਨਹੀਂ ਹੋਈਆਂ। ਜਿਹਦੇ ਕਰਕੇ ਪਾਉਣੀਆਂ ਸੀ ਉਹ ਹੀ ਨਹੀਂ ਰਿਹਾ। ਕੀ ਕਰਨੀਆਂ ਪਾ ਕੇ, ਬਸ ਇਹਨਾਂ ਦੀ ਨਿਸ਼ਾਨੀ ਵਜੋਂ ਸਾਂਭ ਕੇ ਰੱਖਣੀਆਂ ਨੇ। ਜਦੋਂ ਮੈਂ ਇਹਨਾਂ ਵੱਲ ਵੇਖਦੀ ਹਾਂ, ਮੈਨੂੰ ਉਹਨਾਂ ਦੀ ਯਾਦ ਆ ਜਾਂਦੀ ਹੈ। ਮੈਨੂੰ ਬੜੀਆਂ ਚੀਜ਼ਾਂ ਲਿਆ ਕੇ ਦਿੱਤੀਆਂ ਇਹਨਾਂ ਨੇ। ਜਿੰਨੇ ਸੂਟ ਆ ਸਾਰੇ ਆਪ ਖਰੀਦ ਕੇ ਲਿਆਉਂਦੇ ਹੁੰਦੇ ਸੀ। ਅੱਜ ਮੰਮੀ ਜੀ ਆਏ ਹੋਏ ਆ, ਜਿੱਦਾਂ ਮੰਮੀ ਨੇ ਆਉਣਾ ਤੇ ਇਹਨਾਂ ਨੇ ਬੜਾ ਹੀ ਚਾਅ ਕਰਨਾ, ਕਿਤੇ ਅੱਗੇ ਪਿੱਛੇ ਮੰਮੀ ਦੇ ਭੱਜੇ ਫਿਰਨਾ, ਮੰਮੀ ਜੀ ਮੰਮੀ ਜੀ ਕਰਦੇ ਆ, ਮੰਮੀ ਜੀ ਐਂ ਵਾ, ਮੰਮੀ ਕੀ ਖਾਣਾ ਵਾ, ਮੰਮੀ ਤੁਹਾਡੇ ਲਈ ਕੁਝ ਖਾਸ ਬਣਵਾ ਕੇ ਲਿਆਵਾਂ, ਲੈ ਰੋਟੀ ਤਾਂ ਤੁਸੀਂ ਰੋਜ਼ ਖਾਂਦੇ ਹੋ, ਮੈਨੂੰ ਦੱਸੋ ਤੁਸੀਂ ਕੀ ਖਾਣਾ ਵਾ। ਵਾਂਢੇ ਆਏ ਜੇ, ਆਪਣੀ ਜਵਾਈ ਕੋਲ ਆਏ ਜੇ, ਧੀ ਕੋਲ ਆਏ ਜੇ। ਮਾੜੀ ਕਿਸਮਤ ਮੇਰੀ ਮਾਂ ਦੀ ਵੀ, ਜਿਹਦਾ ਐਡਾ ਵਧੀਆ ਦਵਾਈ ਜਵਾਈ ਚਲ ਗਿਆ।
ਸ਼ਮੀ ਪੁੱਤ।
ਹਾਂਜੀ ਮੰਮੀ।
ਮੈਂ ਤੇਰੀ ਮੰਮੀ ਆਈ ਨੂੰ ਰੋਟੀ ਪਾਣੀ ਖਵਾਤਾ?
ਹਾਂਜੀ ਮੰਮੀ, ਰੋਟੀ ਤਾਂ ਉਹਨਾਂ ਨੇ ਖਾ ਲਈ ਆ ਮੰਮੀ ਨੇ। ਉਹ ਕਹਿੰਦੇ ਸੀ ਕਿ ਮੈਂ ਛੇਤੀ ਜਾਣਾ ਆ, ਮੈਨੂੰ ਕੰਮ ਆ ਕੋਈ, ਤੇ ਹੁਣ ਹੋ ਗਏ ਆ ਨਹਾ ਕੇ ਤਿਆਰ, ਚੱਲੇ ਆ ਸ਼ਾਇਦ, ਪੁੱਛ ਲੈਨੇ ਆ।
ਤੇ ਪੁੱਤ ਜੇ ਤੇਰਾ ਜੀ ਕਰਦਾ ਸੀ ਤੇ ਦੋ ਚਾਰ ਦਿਨ ਚੱਲ ਜਾਂਦੇ, ਫਿਰ ਤੁਰ ਆਉਣਾ। ਮਨ ਬੰਦੇ ਦਾ ਹੋਰ ਤੇ ਪੁੱਤ ਹੋ ਜਾਂਦਾ ਵਾ।
ਨਹੀਂ ਮੰਮੀ। ਨਹੀਂ ਮੰਮੀ ਜੀ, ਮੇਰਾ ਮਨ ਨਹੀਂ ਹੈਗਾ ਉੱਥੇ ਜਾਣ ਦਾ, ਮੈਂ ਇੱਥੇ ਹੀ ਰਹਿਣਾ ਬਸ, ਕਿਤੇ ਨਹੀਂ ਜਾਣਾ। ਇਹ ਮੇਰਾ ਘਰ ਆ, ਮੈਂ ਇੱਥੇ ਹੀ ਰਵਾਂਗੀ ਤੁਹਾਡੇ ਕੋਲ।
ਘਰ ਤੇ ਪੁੱਤ ਤੇਰਾ ਹੀ ਆ, ਮੈਂ ਉਹ ਨਹੀਂ ਗੱਲ ਆਂਦੀ, ਮੈਂ ਉਹ ਤਰ੍ਹਾਂ ਨਹੀਂ ਆ ਵੀ ਜੇ ਤੇਰਾ ਜੀ ਕਰਦਾ ਮੰਮੀ ਨਾਲ ਜਾਣ ਨੂੰ ਫਿਰਨ ਤੁਰਨ ਨੂੰ ਦੋ ਚਾਰ ਦਿਨ ਆਪਣੇ ਪੇਕੇ ਤਾਂ ਚੱਲ ਜਾ ਪੁੱਤ, ਮੈਂ ਉਹ ਤਰ੍ਹਾਂ ਨਹੀਂ ਤੈਨੂੰ ਕਿਹਾ ਵੀ ਚੱਲ ਜਾ। ਗਾੜੀ ਤੂੰ ਪੁੱਤ ਆਪਣੀ ਮਰਜ਼ੀ ਵੇ।
ਨਹੀਂ ਮੰਮੀ ਜੀ, ਮੈਂ ਨਹੀਂ ਜਾਣਾ ਜੀ।
ਠੀਕ ਹੈ, ਚੱਲ ਕੋਈ ਨਹੀਂ, ਰੋਟੀ ਰਾਟੀ ਖਾ ਲਈ ਹੈ ਨਾ, ਚਾਹ ਚੂ ਫਿਰ ਪਿਆ ਚੰਗਾ।
ਹਾਂਜੀ ਮੰਮੀ, ਠੀਕ ਹੈ। ਕੀ ਦੱਸਾਂ ਮੰਮੀ, ਅਜੇ ਮੇਰਾ ਕੁਝ ਵੀ ਮਨ ਨਹੀਂ ਕਰਦਾ, ਬਸ ਜੀਣ ਡਈ ਆ ਤੇ ਆ ਇੱਕ ਨੰਨੀ ਜੀ ਜਾਨ ਕਰਕੇ ਜਿਹੜੀ ਮੈਨੂੰ ਨਿਸ਼ਾਨੀ ਦੇ ਕੇ ਗਏ ਆ, ਬਸ ਇਹਦੇ ਕਰਕੇ ਜੀਂਦੀ ਪਈ ਆ ਮੈਂ ਤੇ।
ਹੋਰ ਭੈਣ ਜੀ, ਤੁਸੀਂ ਤਾਂ ਬੜੀ ਛੇਤੀ ਤਿਆਰੀ ਕਰ ਲਈ ਆ, ਇੱਕ ਦੋ ਦਿਨ ਰਹਿੰਦੇ। ਨਾਲੇ ਵੇਖੋ ਆਪਣੀ ਧੀ ਨਾਲ ਬੰਦਾ ਦੁੱਖ ਸੁੱਖ ਕਰਦਾ, ਇੱਕ ਦੋ ਰਾਤਾਂ ਰਹਿੰਦਾ।
ਉਹ ਭੈਣ
ਤੁਹਾਨੂੰ ਐਡੀ ਕਾਹਦੀ ਕਾਹਲੀ ਚੜ ਗਈ ਜਾਣ ਦੀ?
ਉਹ ਭੈਣ ਜੀ, ਸਵੇਰ ਦਾ ਦੋ ਵਾਰੀ ਨਾ ਨੂੰਹ ਨੇ ਫੋਨ ਕਰ ਦਿੱਤਾ ਜੇ ਕਿ ਮੰਮੀ ਤੁਸੀਂ ਘਰ ਆਓ, ਤੇ ਤਾਂ ਪਿੱਛੇ ਮੈਨੂੰ ਤੇ ਹੋਰ ਕੋਈ ਗੱਲ ਨਹੀਂ ਸੀ ਕਿ ਭਾਵੇਂ ਚੱਲ ਭੈਣ ਜੀ ਮੈਂ ਇੱਕ ਅੱਧਾ ਦਿਨ ਭਾਵੇਂ ਰਹਿ ਹੀ ਪੈਂਦੀ ਇੱਥੇ, ਪਰ ਮੈਨੂੰ ਵੀ ਬੜੀ ਮਜਬੂਰੀ ਹੈਗੀ। ਤੇ ਨਾਲੇ ਮੈਂ ਨਾ ਤੁਹਾਡੇ ਨਾਲ ਨਾ ਥੋੜ੍ਹਾ ਜਿਹਾ ਕੰਮ ਆਈ ਹਾਂ।
ਕੀ ਕੰਮ ਆਏ ਭੈਣ ਜੀ?
ਮੈਂ ਕੰਮ ਤਾਂ ਭੈਣ ਜੀ ਆਈ ਹਾਂ ਕਿ ਹੁਣ ਤੁਹਾਨੂੰ ਪਤਾ ਹੈ ਕੁੜੀ ਵਿਚਾਰੀ ਇਕੱਲੀ, ਜਵਾਈ ਹੁਣ ਰਿਹਾ ਨਹੀਂ, ਤੇ ਮੈਂ ਤਾਂ ਤੁਹਾਡੇ ਵੱਲ ਆਈ ਸੀ। ਮੈਂ ਕਹਿੰਦੀ ਸੀ ਚੱਲ ਇਹਨੂੰ ਮੈਂ ਨਾਲੇ ਦੋ ਚਾਰ ਦਿਨ ਲੈ ਜਾਵਾਂ ਤੇ ਨਾਲੇ ਮੈਂ ਹੁਣ ਇਹਦੇ ਬਾਰੇ ਕੁਝ ਸੋਚਾਂ।
ਉਹ ਤਾਂ ਭੈਣ ਜੀ ਤੁਹਾਡੀ ਗੱਲ ਠੀਕ ਆ, ਪਰ ਇਹ ਸਾਡੀ ਹੁਣ ਧੀ ਆ, ਖੜਦੀ ਕੋਈ ਗੱਲ ਨਹੀਂ। ਉਹ ਤੇ ਮੈਂ ਸ਼- ਉਹਨੂੰ ਵੀ ਕਿਹਾ ਸ਼ਮੀ ਨੂੰ ਵੀ, ਵੀ ਜੇ ਪੁੱਤ ਦਿਹਾੜੀ ਡੱਗ ਜਾਣਾ ਤੇ ਕੋਈ ਗੱਲ ਨਹੀਂ। ਉਸ ਤਰ੍ਹਾਂ ਭੈਣ ਜੀ ਅਸੀਂ ਨਹੀਂ ਇਹਨੂੰ ਘਲਾਉਣਾ। ਕੀ ਹੋ ਗਿਆ ਜੇ ਸਾਡਾ ਪੁੱਤ ਨਹੀਂ? ਤੇ ਭੈਣ ਜੀ ਅਸੀਂ ਤੇ ਬੈਠੇ ਆ ਨਾ।
ਹਾਏ ਹਾਏ ਭੈਣ ਜੀ, ਤੁਸੀਂ ਸੱਤ ਵਾਰੀ ਮੈਂ ਬੈਠੇ ਹੋਏ ਹੋ, ਪਰ ਦੇਖੋ ਹੁਣ ਸਾਰੀ ਉਮਰ ਇਹਦੀ ਕਿੱਥੇ ਲੰਘਣੀ ਹੈ, ਤੇ ਤੁਹਾਨੂੰ ਪਤਾ ਹੀ ਹੈ। ਮੈਂ ਕਿਹਾ ਚੱਲ ਕੁਛ ਇਹਦੇ ਬਾਰੇ ਕੁਛ ਸੋਚੀਏ ਆਪਾਂ, ਹੁਣ ਕੀ ਕਰ ਸਕਦੇ ਹਾਂ। ਹੁਣ ਇੰਨੀ ਜਵਾਨੀ ਉਮਰ ਹੈਗੀ ਵਿਚਾਰੀ, ਤੇ ਕੀ ਕਿੱਥੇ ਕੱਟੇਗੀ ਸਾਰੀ ਉਮਰ।
ਉਹ ਤਾਂ ਭੈਣ ਜੀ ਤੁਹਾਡੀ ਮੈਂ ਗੱਲ ਮੰਨਦੀ, ਉਹ ਤਾਂ ਮੈਂ ਵੀ ਆਨੀ ਇਹ ਗੱਲ ਵੀ ਨਿਆਣੀ ਦੀ ਉਮਰ ਕਿੱਥੇ ਲੰਘਦੀ ਆ। ਭਾਵੇਂ ਕਿਸ ਤਰ੍ਹਾਂ ਹੀ ਆ, ਸਾਡਾ ਪੁੱਤ ਚਲੇ ਗਿਆ, ਸਾਨੂੰ ਭੈਣ ਜੀ ਬੜਾ ਦੁੱਖ ਆ, ਪਰ ਉਹਦੇ ਮੂੰਹ ਵੱਲ ਵੀ ਨਹੀਂ ਵੇਖਿਆ ਜਾਂਦਾ ਵੀ ਨਿਆਣੀ ਦੀ ਮਾਸਾ ਜਿੰਨੀ ਉਮਰ ਆ ਤੇ ਕਿਹੜੇ ਰਾਵਾਂ 'ਚ ਪੈ ਗਈ ਆ।
ਹਾਂ,
ਤੇ ਭੈਣ ਜੀ ਕਰ ਕੀ ਸਕਦੇ ਹੁਣ?
ਉਹ ਤੇ ਭੈਣ ਜੀ ਕਿਸੇ ਦੇ ਵੱਸ ਨਹੀਂ ਹੈਗਾ, ਇਹ ਗੱਲ ਤੇ ਕਿਸੇ ਦੇ ਵੱਸ ਨਹੀਂ ਹੁੰਦੀ, ਜੋ ਮਾਲਕ ਨੂੰ ਮਨਜ਼ੂਰ ਉਹੀ ਹੋਣਾ ਵਾ। ਪਰ ਹੁਣ ਮੈਂ ਕਹਿੰਦੀ ਸੀ ਚੱਲ, ਮੈਂ ਕਿਹਾ ਇਹਨੂੰ ਵੀ ਨਾਲੇ ਇੱਕ ਦੋ ਚਾਰ ਦਿਨ ਲੈ ਜਾਵਾਂ, ਤੇ ਨਾਲੇ ਮੈਂ ਇਹਨਾਂ ਤੁਹਾਨੂੰ ਪਤਾ ਹੀ ਹੈ ਮੇਰਾ ਆਪਣਾ ਦਿਲ ਬੜਾ ਭਰਿਆ ਪਿਆ ਹੈ, ਤੁਹਾਨੂੰ ਪਤਾ।
ਇਹ ਗੱਲ ਤੇ ਭੈਣ ਜੀ ਮੈਂ ਵੀ ਸੋਚਣ ਡਈ ਹਾਂ ਵੀ ਕਮਲੀ ਜੀ ਚੱਲ ਜਾਂਦੀ ਦੋ ਚਾਰ ਦਿਨ ਤੁਹਾਡੇ ਨਾਲ, ਉਹਦਾ ਕੋਈ ਮਨ ਹੋਰ ਥੇ ਹੁੰਦਾ, ਪਰ ਉਹ ਤੇ ਮੰਨੀ ਨਹੀਂ।
ਕੀ ਕਹਿੰਦੀ ਕੀ ਹੈ? ਕਹਿੰਦੀ
ਉਹ ਆਂਦੀ ਮੈਂ ਨਹੀਂ ਜਾਣਾ ਮੰਮੀ, ਤੁਹਾਨੂੰ ਛੱਡ ਕੇ ਮੈਂ ਨਹੀਂ ਜਾਣਾ।
ਉਹ ਤੇ ਤੁਹਾਡੀ ਗੱਲ ਠੀਕ ਹੈ, ਚੱਲ ਤੁਸੀਂ ਇੰਝ ਕਰਿਓ, ਉਹਨੂੰ ਕੀ ਨਾਂ ਲੈਂਦੇ ਨੇ, ਮੇਰੀ ਨੂੰਹ ਦਾ ਵੀ ਘਰੋਂ ਫੋਨ ਆਉਣ ਡਿਆ, ਤੇ ਤੁਸੀਂ ਫੇਰ ਵੀ ਉਹਨੂੰ ਪੁੱਛ ਕੇ ਨਾ ਤੇ ਮੈਨੂੰ ਭੈਣ ਜੀ ਤੁਸੀਂ ਫੋਨ ਕਰ ਦੇਣਾ।
ਤੇ ਭੈਣ ਜੀ ਕੀ ਪੁੱਛਾਂ ਉਹਨੂੰ ਮੈਂ? ਇਹ ਕੀ ਗੱਲ ਹੋਈ?
ਨਹੀਂ ਭੈਣ ਜੀ, ਫਿਰ ਵੀ ਤੁਸੀਂ ਉਹਨੂੰ ਪੁੱਛ ਲੈਣਾ ਨਾ ਮੇਰਾ ਮਤਲਬ ਤੁਸੀਂ ਵੇਖੋ ਹੁਣ ਕਿੱਥੇ ਇਹਦੀ ਵਿਚਾਰੀ ਦੀ ਉਮਰ ਲੰਘਣੀ ਹੈ, ਤੇ ਫਿਰ ਵੀ ਚਲੋ ਤੁਸੀਂ ਇਹਨਾਂ ਦੀ ਤੁਹਾਡੀ ਰਜਾਮੰਦੀ ਦੇ ਨਾਲ ਹੀ ਹੈ ਨਾ ਸਭ ਕੁਛ ਹੀ, ਤੇ ਤੁਸੀਂ ਇਹਨੂੰ ਪੁੱਛ ਲੈਣਾ।
ਭੈਣ ਜੀ ਜਿਹੜੀ ਜਾ ਕੇ ਦੋ ਚਾਰ ਰਹਿਣ ਦੀ ਗੱਲ ਵਾ ਦਿਨ ਦੀ, ਉਹ ਵੱਖਰੀ ਗੱਲ ਆ, ਤੇ ਜਿਹੜੀ ਤੁਸੀਂ ਆ ਵਿਆਹ ਦੀ ਗੱਲ ਕਰਦੇ ਜੇ, ਇਹ ਉਹਨੂੰ ਮੈਂ ਪੁੱਛੂਗੀ ਉਹ ਕੀ ਆਂਦੀ ਆ, ਫੇਰ ਤੁਹਾਨੂੰ ਮੈਂ ਦੱਸੂ, ਮੈਂ ਨਹੀਂ ਜੇ ਕੁਛ ਕਹਿ ਸਕਦੀ।
ਹਾਂ ਭੈਣ ਜੀ, ਅਸੀਂ ਤਾਂ ਬੜੇ ਚਾਵਾਂ ਨਾਲ ਇਹਦਾ ਵਿਆਹ ਕੀਤਾ ਸੀ, ਸਭ ਕੁਝ ਕੀਤਾ ਸੀ, ਪਰ ਸਾਨੂੰ ਹੁਣ ਕੀ ਪਤਾ ਸੀ ਕਿ ਇਹ ਭਾਣਾ ਵਰਤ ਜਾਣਾ ਹੈਗਾ। ਤੇ ਪਰ ਮਨ ਤੇ ਨਹੀਂ ਮੇਰਾ ਵੀ ਕਰਦਾ ਵਾ ਕਰਨ ਤੇ, ਪਰ ਹੁਣ ਬੰਦਾ ਕੀ ਕਰੀਏ, ਮਜਬੂਰੀ ਹੈਗੀ ਹੈ, ਹੋਰ ਗੱਲ ਹੋਰ ਕੁਛ ਨਹੀਂ ਹੈਗੀ ਭੈਣ ਜੀ।
ਉਹ ਤੇ ਕਿਹਾ, ਮੇਰਾ ਤੇ ਆਪਣਾ ਮਨ ਨਹੀਂ ਕਰਦਾ ਪਿਆ, ਪਰ ਤੁਸੀਂ ਫੇਰ ਵੀ ਤੁਸੀਂ ਇਸ ਤਰ੍ਹਾਂ ਕਰਿਓ ਕਿ ਤੁਸੀਂ ਨਾ ਮੈਨੂੰ ਨਾ ਫੋਨ ਕਰਕੇ ਤੇ ਮੈਨੂੰ ਦੱਸ ਦਿਆ ਜੇ।
ਕੋਈ ਨਹੀਂ ਭੈਣ ਜੀ, ਮੈਂ ਕਰੂੰਗੀ ਸ਼ੰਮੀ ਨਾਲ ਗੱਲ, ਫੇਰ ਹੀ ਤੁਹਾਨੂੰ ਦੱਸੂ।
ਹਾਂ ਭੈਣ ਜੀ, ਮੈਂ ਵੀ ਵੈਸੇ ਤੇ ਬੜੇ ਚਾਵਾਂ ਵਿਚਾਰਾ ਵਿਆਹੀ ਸੀ, ਪਰ ਸਾਨੂੰ ਕੀ ਪਤਾ ਸੀ ਵਿਚਾਰੀ ਦੀ, ਵਿਚਾਰੀ ਛੋਟੀ ਉਮਰ ਦੇ ਵਿੱਚ ਹੀ ਉਹਨੇ ਚਲੇ ਜਾਣਾ। ਮੇਰਾ ਜੀਅ ਤੇ ਨਹੀਂ ਕਰਦਾ ਕਿ ਆਪਾਂ ਧੀ ਦਾ ਵਿਆਹ ਦੂਸਰੀ ਜਗ੍ਹਾ ਕਰ ਦਈਏ, ਪਰ ਹੁਣ ਕੀ ਕਰੀਏ? ਮੈਨੂੰ ਥੋੜ੍ਹੀ ਪਤਾ ਸੀ ਕਿ ਇਹ ਇਹ ਭਾਣਾ ਵਰਤ ਜਾਣਾ ਹੈਗਾ ਵੈ। ਪਰ ਹੁਣ ਮਜਬੂਰੀ, ਜੇ ਕੋਈ ਹੁੰਦਾ ਵੀ ਤੁਹਾਡਾ ਛੋਟਾ ਕੋਈ ਮੁੰਡਾ ਹੁੰਦਾ ਤੇ ਫਿਰ ਵੀ ਚਲੋ ਆਪਾਂ ਬਿਠਾ ਦਿੰਦੇ ਉਹਨੂੰ ਉੱਥੇ, ਪਰ ਹੁਣ ਇਹਦਾ ਵਿਚਾਰੀ ਦਾ ਦਾਣਾ ਪਾਣੀ ਇੰਨਾ ਕਿੱਥੇ ਲਿਖਿਆ ਹੋਇਆ ਸੀ। ਪਰ ਹੁਣ ਕੀ ਕਰ ਸਕਦੇ ਹਾਂ ਅਸੀਂ ਵੀ? ਤੁਸੀਂ ਫੇਰ ਵੀ ਇੰਝ ਕਰਿਓ, ਤੁਸੀਂ ਇਹਨਾਂ ਨਾਲ ਸ਼ੰਮੀ ਨੂੰ ਪੁੱਛ ਕੇ ਨਾ ਤੇ ਮੈਨੂੰ ਫੋਨ ਕਰ ਲਿਆ ਜੇ।
ਚੰਗਾ ਭੈਣ ਜੀ। ਇਹ ਭੈਣ ਜੀ ਕੋਈ ਛੋਟੀ ਮੋਟੀ ਗੱਲ ਨਹੀਂ, ਇਹ ਬੜੇ ਵੱਡੇ ਫੈਸਲੇ ਆ।
ਹਾਂਜੀ,
ਮੈਂ ਉਹਨੂੰ ਪੁੱਛੂੰਗੀ, ਫੇਰ ਹੀ ਦੱਸੂਗੀ। ਇਹ ਤਰ੍ਹਾਂ ਭੈਣ ਜੀ ਮੈਂ ਕੁਛ ਨਹੀਂ ਕਹਿ ਸਕਦੀ, ਉਹ ਉਹਦੀ ਜ਼ਿੰਦਗੀ ਦਾ ਸਵਾਲ ਆ। ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਨੂੰ ਫੋਨ ਕਰ ਦੂੰਗੀ। ਰੱਖਣਾ ਤਾਂ ਮੈਂ ਉਹਨੂੰ ਆਪਣੇ ਘਰ ਹੀ ਚਾਹੁੰਦੀ ਸੀ, ਮੇਰਾ ਵੀ ਨਹੀਂ ਜੀਅ ਕਰਦਾ ਵੀ ਹੋਰ ਕਿਤੇ ਜਾਵੇ। ਭੈਣ ਜੀ, ਮੇਰਾ ਵੀ ਦਿਲ ਪੁੱਛਿਆ ਜਾਂਦਾ ਵੀ ਮੈਂ ਕਿਸ ਤਰ੍ਹਾਂ ਆਪਣੀ ਧੀ ਬਣਾ ਕੇ ਤੇ ਫਿਰ ਮੈਂ ਦੂਜੇ ਘਰ ਘੱਲਾਂ। ਪਰ ਫਿਰ ਵੀ ਤੁਸੀਂ ਆਂਦੇ ਜੇ ਤੇ ਉਹਨੂੰ ਮੈਂ ਇੱਕ ਵਾਰ ਪੁੱਛ ਕੇ ਵੇਖ ਲੂੰ ਉਹਦਾ ਕੀ ਫੈਸਲਾ, ਫਿਰ ਤੁਹਾਨੂੰ ਮੈਂ ਦੱਸੂ।
ਚਲੋ ਠੀਕ ਹੈ ਭੈਣ ਜੀ, ਫਿਰ ਨਾ ਤੁਸੀਂ ਮੈਨੂੰ ਨਾ ਫੋਨ ਕਰ ਦਿਆ।
ਠੀਕ ਆ।
ਹਾਂਜੀ, ਚਲੋ ਠੀਕ ਹੈ, ਚੰਗਾ, ਸਤਿ ਸ਼੍ਰੀ ਅਕਾਲ।
ਸ਼ੰਮੀ ਪੁੱਤ।
ਚਲ ਗਏ ਮੰਮੀ ਜੀ?
ਚਲੇ ਗਏ ਪੁੱਤ, ਉਹ ਆਖਣ ਡਈ ਸੀ ਵੀ ਮੇਰੀ ਨੂੰਹ ਦਾ ਘੜੀ ਘੜੀ ਫੋਨ ਆਉਣ ਡਿਆ। ਮੈਂ ਤੇ ਉਹਨਾਂ ਨੂੰ ਕਿਹਾ ਵੀ ਦਿਹਾੜੀ ਡੰਗ ਰਹੋ।
ਹਾਂਜੀ। ਭਾਬੀ ਦਾ ਫੋਨ ਦੋ ਤਿੰਨ ਵਾਰ ਮੇਰੇ ਫੋਨ ਤੇ ਵੀ ਆਇਆ ਵਾ ਤੇ ਮੈਨੂੰ ਕਹਿਤਾ ਸੀ, ਮੈਂ ਕਿਹਾ ਬਸ ਤੁਰਨ ਹੀ ਲੱਗੇ ਆ ਮੰਮੀ ਜੀ, ਬਸ ਰੋਟੀ ਪਾਣੀ ਖਾਂਦੇ ਪਏ ਆ।
ਆ ਮੈਂ ਤਾਂ ਪੁੱਤ ਉਸ ਤਰ੍ਹਾਂ ਕਿਹਾ ਵੀ ਦੋ ਚਾਰ ਦਿਨ ਤੁਸੀਂ ਰਹਿੰਦੇ, ਚੱਲ ਤੁਹਾਡੀ ਧੀ ਆ, ਕਿਤੇ ਕੋਈ ਦੁੱਖ ਸੁੱਖ ਬੰਦਾ ਮਾਂ ਪੁੱਤ ਮਾਵਾਂ ਧੀਆਂ ਪੁੱਤ ਫੋਲ ਲੈਂਦੀਆਂ।
ਹਾਂਜੀ। ਨਹੀਂ, ਕੋਈ ਗੱਲ ਨਹੀਂ, ਕੱਲ੍ਹ ਦੇ ਆਏ ਹੋਏ ਆ, ਹੁਣ ਤੁਹਾਨੂੰ ਪਤਾ ਭਾਬੀ ਨੂੰ ਵੀ ਲੋੜ ਆ, ਉਹ ਠੀਕ ਨਹੀਂ ਨਾ ਹੈਗੇ, ਫਿਰ ਮੰਮੀ ਥੋੜਾ ਬਹੁਤਾ ਘਰ ਦਾ ਕੰਮ ਲਾਗੋਂ ਕਰ ਦਿੰਦੇ ਆ।
ਹਾਂਜੀ। ਚਲੋ
ਕੋਈ ਗੱਲ ਨਹੀਂ, ਘਰ ਹੀ ਜਾਣਾ ਆਪਣੇ ਮੰਮੀ।
ਹੋਰ ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ ਮੰਮੀ ਜੀ।
ਹੁਣ ਮੈਂ ਕਿਸ ਤਰ੍ਹਾਂ ਤੇਰੇ ਨਾਲ ਗੱਲ ਕਰਾਂ? ਪੁੱਤ ਵੇਖ, ਤੇਰੀ ਮੰਮੀ ਕੀ ਕਹਿ ਕੇ ਗਈ ਆ।
ਕੀ ਕਿਹਾ ਮੰਮੀ ਜੀ ਨੇ? ਮੰਮੀ, ਜੇ ਤੁਸੀਂ ਮੈਨੂੰ ਇਦਾਂ ਕਹਿਣ ਦੇ ਜੇ ਕਿ ਮੈਂ ਦੋ ਚਾਰ ਦਿਨ ਮੰਮੀ ਦੇ ਨਾਲ ਘੁੰਮ ਫਿਰ ਆਵਾਂ, ਉਹ ਮੈਨੂੰ ਫੇਰ ਲੈਣ ਆਉਣ, ਤੇ ਮੈਂ ਨਹੀਂ ਜੇ ਜਾਣਾ। ਮੰਮੀ, ਇਹ ਵੀ ਮੇਰਾ ਘਰ ਆ, ਮੈਂ ਇੱਥੇ ਹੀ ਰਹਿਣਾ ਆ। ਨਾਲੇ ਮੇਰਾ ਅਜੇ ਬਿਲਕੁਲ ਮਨ ਨਹੀਂ ਹੈਗਾ ਦੋ ਦਿਨ ਵੀ ਜਾਣ ਦਾ। ਮੈਂ ਨਹੀਂ ਜਾਣਾ ਮੰਮੀ ਜੀ, ਹਜੇ ਤੇ ਮੈਂ ਉਹਨਾਂ ਦੀ ਯਾਦਾਂ ਤੋਂ ਵੀ ਨਹੀਂ ਉੱਭਰ ਪਾਈ। ਪਤਾ ਨਹੀਂ ਕਿਉਂ ਮੈਨੂੰ ਹਰ ਚੀਜ਼ 'ਚ ਉਹ ਹੀ ਦਿਸੀ ਜਾਂਦੇ ਆ। ਕਈ ਚੀਜ਼ਾਂ ਸੀ ਮੰਮੀ ਜਿਹੜੀਆਂ ਉਹ ਮੇਰੇ ਵਾਸਤੇ ਲੈ ਕੇ ਆਏ ਸੀ, ਹੁਣ ਮੈਨੂੰ ਪਲ ਪਲ ਉਹਨਾਂ ਦਾ ਚੇਤਾ ਦਵਾਉਂਦੀਆਂ ਨੇ। ਕੀ ਕਰਾਂ ਮੈਂ? ਬੜੀ ਕੋਸ਼ਿਸ਼ ਕਰਦੀ ਹਾਂ ਕਿ ਨਾ ਯਾਦ ਕਰਾਂ, ਪਰ ਨਾ, ਫੇਰ ਯਾਦ ਆ ਜਾਂਦੀ ਆ ਉਹਨਾਂ ਦੀ।
ਬਸ ਇਦਾਂ ਹੀ ਆ।
ਪੁੱਤ, ਮੈਂ ਤੈਨੂੰ ਜਾਣ ਨੂੰ ਨਹੀਂ ਆਂਦੀ, ਨਾ ਮੇਰਾ ਜੀ ਕਰਦਾ ਤੈਨੂੰ ਗੱਲ ਦੱਸਣ ਨੂੰ। ਪੁੱਤ, ਮੈਂ ਮੈਂ ਵੀ ਪੁੱਤ ਖੋਇਆ ਵਾ। ਮੈਂ ਇਹ ਨਹੀਂ ਚਾਹੁੰਦੀ ਵੀ ਤੇਰੇ ਨਾਲ ਮੈਂ ਇਸ ਤਰ੍ਹਾਂ ਦੀ ਗੱਲ ਕਰਾਂ, ਪਰ ਜਿਹੜੀ ਤੇਰੀ ਮੰਮੀ ਗੱਲ ਕਹਿ ਕੇ ਗਈ, ਉਹ ਮੈਂ ਤੇਰੇ ਨਾਲ ਕਰਨੀ ਪੈਣੀ ਮੈਨੂੰ। ਪੁੱਤ, ਇਹ ਰਹਿਣ ਨੂੰ ਨਹੀਂ ਉਹ ਆਂਦੀ, ਨਾ ਮੈਂ ਹੀ ਆਨੀ ਵੀ ਤੂੰ ਜਾ। ਉਹ ਇਹ ਗੱਲ ਕਹਿੰਦੀ ਆ ਵੀ ਆਪਾਂ ਸ਼ੰਮੀ ਦਾ ਕੁਛ ਸੋਚੀਏ।
ਮਤਲਬ?
ਸੋਚੀਏ ਵੀ ਹੁਣ ਨ- ਨਿਆਣੀ ਉਮਰ ਆ ਤੇ ਗ- ਕਿਸ ਤਰ੍ਹਾਂ ਕੱਢੂਗੀ ਆਪਣੀ ਏਡੀ ਬੜੀ ਉਮਰ, ਤੇ ਆਪਾਂ ਕਿਤੇ ਇਹਦਾ ਹੋਰ ਥੇ ਲੱਭ ਕੇ ਤੇ ਆਪਾਂ ਇਹਦਾ ਵਿਆਹ ਕਰ ਦਈਏ।
ਮੰਮੀ ਜੀ, ਤੁਸੀਂ ਇਹ ਗੱਲ ਸੋਚ ਵੀ ਕਿੱਦਾਂ ਸਕਦੇ ਹੋ? ਮੈਂ ਇਦਾਂ ਨਹੀਂ ਕਰ ਸਕਦੀ। ਮੈਂ ਬਸ ਇੱਕ ਘਰ ਵਿਆਹ ਕਰਾਇਆ ਸੀ ਤੇ ਇਸ ਘਰ ਚ ਆਈ ਸੀ। ਬਸ ਇਹੋ ਘਰ ਹੁਣ ਮੇਰਾ ਆਪਣਾ ਵਾ। ਇੱਥੇ ਮੈਨੂੰ ਦੁੱਖ ਮਿਲੇ ਜਾਂ ਸੁੱਖ ਮਿਲੇ, ਜਿੰਨਾ ਮੇਰਾ ਉਹਨਾਂ ਦਾ ਸਾਥ ਹੀ ਉਹ ਨਿਭਾ ਕੇ ਚਲ ਗਏ। ਮੈਂ ਕਿਤੇ ਨਹੀਂ ਜਾਵਾਂਗੀ ਮੰਮੀ ਜੀ। ਮੈਨੂੰ ਇੱਕ ਨਿਸ਼ਾਨੀ ਦੇ ਕੇ ਗਏ ਆ। ਮੈਂ ਬਸ ਇਹਨੂੰ ਜਨਮ ਦੇਵਾਂਗੀ ਤੇ ਇਹਦਾ ਪਾਲਣ ਪੋਸ਼ਣ ਕਰਾਂਗੀ ਮੰਮੀ। ਮੈਂ ਕਿਤੇ ਨਹੀਂ ਜਾਵਾਂਗੀ। ਨਾਲੇ ਮੰਮੀ, ਤੁਹਾਨੂੰ ਚੰਗਾ ਭਲਾ ਪਤਾ ਆ ਕਿ ਮੈਂ ਮੈਂ ਉਹਨਾਂ ਦੇ ਬੱਚੇ ਦੀ ਮਾਂ ਬਣਨ ਵਾਲੀ ਆ, ਤੇ ਤੁਸੀਂ ਮੈਨੂੰ ਫਿਰ ਵੀ ਇਦਾਂ ਕਹਿਤਾ ਕਿ ਤੂੰ ਇਹ ਘਰ ਛੱਡ ਕੇ ਚਲ ਜਾ ਤੇ ਕਿਸੇ ਨਾਲ ਵਿਆਹ ਕਰਾ ਲਾ। ਮੰਮੀ, ਤੁਹਾਨੂੰ ਪਤਾ ਵੀ ਹੈ, ਮੈਂ ਆਹ ਬੱਚਾ ਲੈ ਕੇ ਕਿਤੇ ਹੋਰ ਜਾਵਾਂਗੀ ਨਾ ਤੇ ਹੋਰ ਕਿਸੇ ਨਾਲ ਵਿਆਹ ਕਰਾਵਾਂਗੀ, ਕੀ ਉਹ ਇਹ ਬੱਚਾ ਅਪਣਾ ਪਾਵੇਗਾ ਕਦੀ? ਕਦੀ ਵੀ ਨਹੀਂ ਮੰਮੀ। ਭਾਵੇਂ ਸਾਰੀ ਜ਼ਿੰਦਗੀ ਕੱਢ ਦੋ ਅਗਲੇ ਨਾਲ, ਉਹ ਬੱਚਾ ਨਹੀਂ ਕਿਸੇ ਦਾ ਅਪਣਾ ਪਾਉਂਦਾ। ਨਾ ਇੱਕ ਮਾਂ ਨਾ ਇੱਕ ਮਾਂ ਕਿਸੇ ਹੋਰ ਬੱਚੇ ਨੂੰ ਅਪਣਾ ਪਾਉਂਦੀ ਆ ਮੰਮੀ। ਬਸ ਆਪਣਾ ਬੱਚਾ ਹੀ ਆਪਣਾ ਲੱਗਦਾ ਹੈ। ਹੁਣ ਮੈਨੂੰ ਤੇ ਪਤਾ ਹੈ ਕਿ ਇਹ ਮੇਰਾ ਬੱਚਾ ਹੋਣਾ ਵਾ, ਮੈਂ ਇਹਨੂੰ ਪਿਆਰ ਕਰੂੰਗੀ, ਇਹ ਮੇਰੇ ਘਰ ਵਾਲੇ ਦੀ ਨਿਸ਼ਾਨੀ ਆ। ਪਰ ਉਹ ਉਹ ਇਹ ਚੀਜ਼ ਨਹੀਂ ਸਮਝੂਗਾ। ਉਹਨੂੰ ਮੇਰੇ ਤੋਂ ਆਪਣਾ ਬੱਚਾ ਚਾਹੀਦਾ ਹੋਊਗਾ। ਉਹਨੇ ਮੇਰੇ ਨਾਲ ਵਿਆਹ ਕਰਾ ਕੇ ਉਹਨੇ ਆਪਣਾ ਬੱਚੇ ਦੀ ਜਿੱਦ ਕਰਨੀ ਆ ਕਿ ਮੇਰਾ ਬੱਚਾ ਹੋਵੇ। ਉਹਨੇ ਮੰਮੀ ਇਸ ਬੱਚੇ ਨੂੰ ਪਿਆਰ ਨਹੀਂ ਕਰਨਾ। ਤੇ ਮੈਂ ਨਹੀਂ ਚਾਹੁੰਦੀ ਕਿ ਜਿਸ ਬੱਚੇ ਦਾ ਪਿਓ ਵੀ ਨਾ ਹੋਵੇ ਤੇ ਉਹਨੂੰ ਕਿਤੇ ਮਾਂ ਦਾ ਪਿਆਰ ਵੀ ਨਾ ਮਿਲੇ। ਨਾ ਮੰਮੀ ਨਾ, ਮੈਨੂੰ ਤੇ ਸੋਚ ਕੇ ਵੀ ਡਰ ਲੱਗਣ ਡਿਆ ਹੈ। ਮੈਂ ਇਦਾਂ ਨਹੀਂ ਕਰਨਾ। ਬਸ ਇਹਦੇ ਕਰਕੇ ਮੈਂ ਆਪਣੀ ਜ਼ਿੰਦਗੀ ਜੀਵਾਂਗੀ ਤੇ ਇਹਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰੂੰਗੀ ਮੰਮੀ। ਮੈਂ ਕੋਈ ਹੋਰ ਵਿਆਹ ਨਹੀਂ ਕਰਾਉਂਗੀ। ਮੰਮੀ ਜੀ ਨੂੰ ਠੋਕ ਕੇ ਇੰਨੀ ਗੱਲ ਕਹਿ ਦਿਓ ਤੁਸੀਂ ਵੀ, ਤੇ ਮੈਂ ਵੀ ਕਹਿ ਦਾਂਗੀ ਕਿ ਮੇਰਾ ਹੋਰ ਕੋਈ ਵੀ ਕਰਾਉਣ ਦਾ ਬਸ ਵਿਚਾਰ ਹੀ ਨਹੀਂ ਹੈਗਾ ਵਿਆਹ ਕਰਾਉਣ ਦਾ ਮੰਮੀ।
ਪੁੱਤ, ਮੈਂ ਵੀ ਇੱਕ ਦਲਦਲ 'ਚ ਫਸ ਗਈ ਹਾਂ। ਵੇਖ, ਮੈਂ ਵੀ ਆਪਣਾ, ਮੇਰਾ ਵੀ ਜੀ ਕਰਦਾ ਤੂੰ ਇੱਥੇ ਰਵੇਂ। ਪੁੱਤ, ਮੈਂ ਤੇਰੇ ਵੱਲ ਵੇਹਨੀ ਆ ਵੀ ਤੂੰ ਇਹ ਬੱਚੇ ਦੇ ਸਹਾਰੇ ਤੂੰ ਆਪਣੀ ਜ਼ਿੰਦਗੀ ਖਰਾਬ ਕਰ ਲੈਣੀ ਆ। ਤੇਰੀ ਜ਼ਿੰਦਗੀ ਦਾ ਕੀ ਬਣੂ? ਤੇਰੀ ਨਿਆਣੀ ਪੁੱਤ ਉਮਰ ਆ, ਤੇਰੀਆਂ ਖੇਡਣ ਦੇ ਦਿਨ ਆ, ਪਰ ਤੈਨੂੰ ਪੁੱਤ ਮੈਂ ਆਪਣੀ ਮਜਬੂਰੀ ਦੇ ਵਿੱਚ ਬੰਨ੍ਹ ਕੇ ਤੇ ਤੈਨੂੰ ਮੈਂ ਕਿੱਦਾਂ ਰੱਖ ਲਾਂ? ਤੂੰ ਕਿੱਦਾਂ ਕੱਟੇਂਗੀ ਦਿਨ?
ਮੰਮੀ ਜੀ, ਕੱਟ ਲੂੰਗੀ ਮੈਂ।
ਮੈਂ ਕੱਟ ਲੂੰਗੀ ਦਿਨ, ਮੈਂ ਤੁਹਾਡੇ ਸਹਾਰੇ ਕੱਟ ਲੂੰਗੀ ਮੰਮੀ, ਇਸ ਬੱਚੇ ਦੇ ਸਹਾਰੇ ਕੱਟ ਲੂੰਗੀ, ਪਰ ਮੈਂ ਹੋਰ ਵਿਆਹ ਨਹੀਂ ਕਰਾ ਸਕਦੀ ਮੰਮੀ। ਜੇ ਮੈਨੂੰ ਸੁੱਖ ਮਿਲਣਾ ਹੁੰਦਾ ਨਾ ਮੰਮੀ, ਇਸੇ ਘਰ 'ਚ ਹੀ ਮਿਲ ਜਾਣਾ ਸੀ, ਪਰ ਲੱਗਦਾ ਬੰਦੇ ਦਾ ਮੈਨੂੰ ਸੁੱਖ ਮਿਲਣਾ ਹੀ ਨਹੀਂ ਮੰਮੀ। ਇਸ ਕਰਕੇ ਮੈਂ ਹੋਰ ਵਿਆਹ ਨਹੀਂ ਕਰਾਉਣਾ ਬਸ। ਤੁਹਾਨੂੰ ਮੈਂ ਕਿਹਾ ਨਾ ਕਿ ਮੈਂ ਆਪਣੀ ਜ਼ਿੰਦਗੀ ਕਰਕੇ ਇਸ ਬੱਚੇ ਦੀ ਜ਼ਿੰਦਗੀ ਦਾਅ ਤੇ ਨਹੀਂ ਲਾ ਸਕਦੀ ਮੰਮੀ, ਬਸ ਨਹੀਂ ਲਾ ਸਕਦੀ। ਮੈਂ ਇਕੱਲੀ ਪਾਲੂੰਗੀ ਇਹਨੂੰ, ਇਕੱਲੀ ਪੜ੍ਹਾਊ ਲਿਖਾਊਂਗੀ, ਮੈਂ ਇਹਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਾਂਗੀ, ਹਰ ਰੀਝ ਪੂਰੀ ਕਰਾਂਗੀ ਆਪਣੇ ਬੱਚੇ ਦੀ ਮੰਮੀ, ਸਭ ਕੁਝ ਕਰਾਂਗੀ ਮੈਂ, ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਡੇ ਨਾਲ ਆ ਮੰਮੀ। ਨਾਲੇ ਮੇਰੀ ਇੱਕ ਗੱਲ ਸੁਣੋ, ਤੁਹਾਡਾ ਇਸ ਘਰ 'ਚ ਕੌਣ ਆ? ਉਹ ਵੀ ਚਲ ਗਏ, ਮੈਂ ਵੀ ਇਸ ਘਰ ਨੂੰ ਛੱਡ ਕੇ ਚਲ ਜੰਨੀ ਆ, ਨਾਲ ਹੀ ਮੇਰੇ ਮੇਰਾ ਬੱਚਾ ਚਲ ਜੂਗਾ ਮੰਮੀ। ਤੇ ਤੁਸੀਂ ਤੁਸੀਂ ਕਿਹਦੇ ਕੋਲ ਰਹੋਗੇ ਮੰਮੀ? ਕਿਹਦੇ ਨਾਲ ਆਪਣਾ ਦੁੱਖ ਸੁੱਖ ਕਰੋਗੇ? ਕਿਹਨੂੰ ਸੁਣਾਓਗੇ ਸਾਰੀਆਂ ਗੱਲਾਂ ਮੰਮੀ? ਕਿੱਦਾਂ ਰਹੋਗੇ ਇਸ ਘਰ 'ਚ? ਇਹ ਘਰ ਤੁਹਾਨੂੰ ਵੱਢ ਵੱਢ ਖਾਊਗਾ ਮੰਮੀ।
ਪੁੱਤ, ਮੈਨੂੰ ਪਤਾ ਤੂੰ ਮੇਰਾ ਕੱਲਾ ਕੱਲਾ ਸਹਾਰਾ, ਪਰ ਜਿਹੜੀ ਤੇਰੀ ਇਹ ਮਾਂ ਗੱਲਾਂ ਕਹਿ ਕੇ ਗਈ ਆ, ਮੈਂ ਉਹਦਾ ਕੀ ਕਰਾਂ?
ਮੰਮੀ,
ਮੈਂ ਕਦੀ ਨਹੀਂ ਸੀ ਸੋਚਿਆ ਵੀ ਤੈਨੂੰ ਮੈਂ ਆਪਣੇ ਘਰੋਂ ਘੱਲੂੰਗੀ। ਪੁੱਤ, ਕੋਈ ਗੱਲ ਨਹੀਂ, ਆਪਾਂ ਤੇਰੀ ਮੰਮੀ ਨੂੰ ਸਮਝਾਵਾਂਗੇ।
ਮੰਮੀ,
ਆਪਾਂ ਰਲ ਮਿਲ ਕੇ ਗੁਜ਼ਾਰਾ ਕਰਾਂਗੇ, ਬੱਚਾ ਪਾਲਾਂਗੇ।
ਮੰਮੀ, ਮੈਨੂੰ ਪਤਾ ਹੈ ਉਹ ਇੱਕ ਮਾਂ ਵਾ, ਉਹਨੂੰ ਮੇਰਾ ਦੁੱਖ ਆ। ਜਿੱਦਾਂ ਮੈਂ ਆਪਣੇ ਬੱਚੇ ਬਾਰੇ ਸੋਚਣ ਦੀ ਆ ਨਾ ਕਿ ਆ ਮੇਰਾ ਬੱਚਾ ਵਾ, ਇਹਨੂੰ ਮੈਂ ਪਾਲਣਾ ਵਾ, ਮੈਂ ਇਹਨੂੰ ਖੁਸ਼ੀਆਂ ਦੇਣੀਆਂ ਵਾ, ਉਦਾਂ ਹੀ ਮੇਰੀ ਮਾਂ ਨੂੰ ਮੇਰਾ ਦੁੱਖ ਲੱਗਣ ਦਿਆ ਆ ਕਿ ਮੈਂ ਜਵਾਨੀ ਮੈਂ ਜਵਾਨੀ ਵੇਲੇ ਵਿਧਵਾ ਹੋ ਕੇ ਬਹਿ ਗਈ ਆ ਮੰਮੀ, ਜਵਾਨੀ ਵੇਲੇ ਹੀ। ਤਾਂ ਰੋਂਦੀ ਪਈ ਸੀ ਉਹ ਮੰਮੀ, ਮੈਂ ਸਾਰੀਆਂ ਗੱਲਾਂ ਸੁਣਦੀ ਪਈ ਸੀ ਇੱਥੇ, ਪਰ ਮੇਰੀ ਹਿੰਮਤ ਨਹੀਂ ਪਈ ਮੰਮੀ ਉੱਥੇ ਜਾ ਕੇ ਕੁਝ ਬੋਲਣ ਦੀ। ਮੈਂ ਨਹੀਂ ਬੋਲ ਸਕੀ ਕੁਛ, ਬਸ ਨਹੀਂ ਬੋਲ ਸਕੀ ਮੈਂ।
ਕੋਈ ਨਹੀਂ ਪੁੱਤ, ਮੰਮੀ ਤੇਰੀ ਮਾਂ ਵਾ, ਜੇ ਉਹ ਤੇਰੀ ਮਾਂ ਤੇ ਮੈਂ ਵੀ ਤੇਰੀ ਮਾਂ ਵਾ। ਤੂੰ ਮੇਰੇ ਸਿਰ ਤੇ ਕੋਈ ਫਿਕਰ ਨਾ ਕਰ, ਆਪਾਂ ਰਲ ਮਿਲ ਕੇ ਨੌ ਸੱਸ ਦਿਨ ਨੌ ਸੱਸ ਕੀ ਧੀ ਮਾਂ ਧੀ ਬਣ ਕੇ ਕੱਢਾਂਗੇ। ਮੈਂ ਤੇਰੀ ਮੰਮੀ ਨੂੰ ਸਾਫ਼ ਕਹਿ ਦੇਣਾ ਵੀ ਕੁੜੀ ਨਹੀਂ ਮੰਨਦੀ।
ਹਾਂ ਮੰਮੀ, ਉਹਨਾਂ ਨੂੰ ਸਮਝਾ ਦਿਓ ਕਿ ਬਸ ਅਸੀਂ ਇਹਨੂੰ ਫੁੱਲਾਂ ਵਾਂਗੂ ਰੱਖਾਂਗੇ, ਸਾਰਾ ਕੁਝ ਕਰਾਂਗੇ, ਬਸ ਇਹਨੂੰ ਇੱਥੋਂ ਲੈ ਕੇ ਨਾ ਜਾਇਓ। ਕਿਤੇ ਉਹ ਨਾ ਹੋਵੇ ਮੰਮੀ ਮੈਂ ਆਪਣੇ ਭਰਾ ਭਰਜਾਈ ਸਾਹਮਣੇ ਇੰਨੀ ਮਜਬੂਰ ਹੋ ਜਾ ਕਿ ਉਹ ਮੈਨੂੰ ਧੱਕੇ ਨਾਲ ਇੱਥੋਂ ਲੈ ਜਾਣ ਤੇ ਮੇਰਾ ਦੂਜਾ ਵਿਆਹ ਕਰ ਦੇਣ। ਮੈਂ ਨਹੀਂ ਕਰਾਉਣਾ ਤੇ ਬਸ ਨਹੀਂ ਕਰਾਉਣਾ ਮੰਮੀ, ਨਹੀਂ ਕਰਾ ਸਕਦੀ ਮੈਂ ਹੋਰ ਵਿਆਹ।
ਮੇਰੇ ਹੁੰਦਿਆਂ ਪੁੱਤ ਤੈਨੂੰ ਕੋਈ ਨਹੀਂ ਖੜ ਸਕਦਾ, ਮੇਰੀ ਇਜਾਜ਼ਤ ਤੋਂ ਬਿਨਾਂ ਤੈਨੂੰ ਕੋਈ ਬੂਹਾ ਨਹੀਂ ਲਗਾ ਸਕਦਾ। ਬਸ ਤੂੰ ਹੁਣ ਇਹ ਗੱਲ ਮੇਰੇ ਤੇ ਛੱਡ ਦੇ।
ਠੀਕ ਹੈ ਮੰਮੀ।
ਕੋਈ ਨਹੀਂ ਤੈਨੂੰ ਖੜਦਾ।
ਠੀਕ ਹੈ।
ਚੰਗਾ ਪੁੱਤ, ਮੈਂ ਚਾਹ ਬਣਾ ਕੇ ਲਿਆਉਣੀ ਆ, ਆਪਾਂ ਦੋਵੇਂ ਮਾਵਾਂ ਧੀਆਂ ਬਹਿ ਕੇ ਪੀਨੇ ਆ।
ਕਿੰਨੀ ਦੁਖੀ ਆ ਨਾ ਇਹ ਜਨਾਨੀ, ਆਪ ਇੰਨੀ ਦੁਖੀ ਆ ਤੇ ਉੱਤੋਂ ਉੱਤੋਂ ਮੇਰੀ ਮਾਂ ਕੀ ਕੁਝ ਕਹਿ ਕੇ ਗਈ ਆ ਕਿ ਅਖੇ ਇਹਦਾ ਵਿਆਹ ਕਰ ਦੇ ਤੇ ਤੂੰ ਵੀ ਮੇਰਾ ਸਾਥ ਦੇ ਤੇ ਇਹਨੂੰ ਹੋਰ ਕਿਤੇ ਬਿਠਾ ਦਈਏ। ਕੀ ਬੀਤਦੀ ਆ ਨਾ ਇਸ ਮਾਂ ਤੇ, ਜਿਹਦਾ ਪੁੱਤ ਵੀ ਦੁਨੀਆ ਤੋਂ ਚਲ ਗਿਆ ਤੇ ਨੌਂ ਵੀ ਘਰ ਛੱਡ ਕੇ ਚਲ ਜੂਗੀ, ਨਾਲ ਹੀ ਬੱਚਾ ਚਲ ਜੂਗਾ। ਇਹਦਾ ਕੀ ਬਣੂਗਾ? ਇਹਦਾ ਸਾਰਾ ਕੌਣ ਬਚਦਾ ਏ ਮਗਰ? ਇਹ ਕਿਹਨੂੰ ਦੁੱਖ ਸੁਣਾਏਗੀ ਆਪਣੇ? ਇਹਨੇ ਤੇ ਉਦਾਂ ਹੀ ਇਹਨੇ ਤੇ ਉਦਾਂ ਹੀ ਰੋ ਰੋ ਦਮ ਤੋੜ ਜਾਣਾ ਹੈ। ਮੈਂ ਇੰਨਾ ਵੱਡਾ ਅਨਰਥ ਨਹੀਂ ਕਰ ਸਕਦੀ। ਬੇਸ਼ੱਕ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ ਰੱਬ ਨੇ, ਪਰ ਮੈਂ ਮੈਂ ਇਸ ਮਾਂ ਨਾਲ ਧੋਖਾ ਨਹੀਂ ਕਰ ਸਕਦੀ ਤੇ ਨਾ ਇਸ ਨੰਨੀ ਜਾਨ ਨਾਲ ਕਰ ਸਕਦੀ ਹਾਂ। ਦੁਨੀਆ ਇੱਧਰ ਦੀ ਇੱਧਰ ਹੋ ਜੇ ਬਸ।